ਲਓ ਜੀ, ਫਿਰ ਅਸੀਂ ਬੁਲਾ ਲੈਂਦੇ ਹਾਂ ਅੱਜ ਦੀ ਆਪਣੀ ਪਹਿਲੀ ਕੰਟੈਸਟੈਂਟ ਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਨਦੀਪ ਕੌਰ, ਮੈਂ ਪਿੰਡ ਕਰੀਰਵਾਲੀ, ਜ਼ਿਲ੍ਹਾ ਫਰੀਦਕੋਟ ਦੀ ਰਹਿਣ ਵਾਲੀ ਹਾਂ। ਮੈਂ ਕਿਹਾ ਕਮੀਨੀ ਭੈਣ ਜੀ, ਨਾ ਕੀ ਕਮੀਨੀ ਕਮੀਨੀ ਲਾਈ ਆ? ਮੇਰਾ ਨਾਮ ਕਾਮਨੀ ਹੈ, ਸਮਝੇ? ਹਾਂ, ਅੰਗਰੇਜ਼ੀ ਨੂੰ ਆਪਦੇ ਘਰੇ ਹੀ ਰੱਖ ਭਾਈ। ਹਾਂ, ਲੈ ਦੇਖ ਲੋ, ਮਾਸਟਰਨੀ ਨੂੰ ਤਾਂ ਆਪਣਾ ਨਾਂ ਹੀ ਨਹੀਂ ਆਉਂਦਾ। ਅੱਛਾ, ਤੁਸੀਂ ਇੱਥੇ ਕਾਹਦੇ ਲਈ ਆਏ ਹੋ? ਆ ਜਵਾਕ ਦੇ ਜਮਾ ਕਰਾਉਣ ਆਈ ਤੀ ਨਾ, ਹੋਰ ਕੀ ਮੈਂ ਇੱਥੇ ਕੌਡੀ ਵੌਡੀ ਖੇਡਣ ਆਈ ਤੀ? ਵੇ ਜਵਾਕੋ, ਘਰੇ ਜਾ ਕੇ ਖੇਡਿਓ, ਮਾਸਟਰਨੀ ਦੇ ਕੈਂਚੀ ਨਾ ਮਾਰ ਦਿਓ। ਹਾਂਜੀ, ਤੁਸੀਂ ਇਹਨਾਂ ਦੇ ਨਾਮ ਦੱਸੋ। ਭਾਈ ਉਹਦਾ ਨਾਂ ਤਾਂ ਬੱਬਾ ਤੇ ਇਹਦਾ ਨਾਂ ਫੱਫਾ, ਆ ਮੇਰੇ ਵਾਲਾ ਠੋਲੂ ਤੇ ਆ ਮੇਰੀ ਸੱਸ ਦਾ ਚਿੜਾ। ਹਾਂਜੀ, ਕਿਹੜੀ ਜਮਾਤ ਚ ਦਾਖਲ ਕਰਾਉਣੇ ਨੇ? ਭਾਈ ਇਹਨਾਂ ਨੂੰ ਤਾਂ ਕਰ ਲੋ ਪਹਿਲੀ ਚ, ਆ ਮੇਰੇ ਵਾਲੇ ਨੂੰ ਕਰ ਲੋ ਪੱਕੀ ਚ, ਆ ਚਿੜੇ ਜੇ ਜੈ ਵੱਡੇ ਨੂੰ ਤਾਂ ਜਮਾਂ ਹੀ ਕੱਚੀ ਚ ਕਰ ਲੋ। ਆ ਜਮਾਂ ਹੀ ਕੱਚੀ ਕਿਹੜੀ ਹੁੰਦੀ ਐ? ਨਾ ਤੈਨੂੰ ਨਹੀਂ ਪਤਾ? ਅੱਛਾ ਅੱਛਾ, ਠੀਕ ਹੈ ਠੀਕ ਹੈ ਭੈਣ ਜੀ, ਤੁਸੀਂ ਇਹਨਾਂ ਦੇ ਬਾਪੂ ਜੀ ਦਾ ਨਾਂ ਦੱਸੋ। ਹੈਂ, ਹੁਣ ਤੂੰ ਇਹਨਾਂ ਦੇ ਬਾਪੂ ਤੇ ਅੱਖ ਰੱਖ ਲਈ? ਮੈਂ ਖੜੀ ਆ ਕੱਟੇ ਵਰਗੀ, ਲਿਖ ਮੇਰਾ ਨਾਂ ਲਿਖ। ਅੱਛਾ ਅੱਛਾ, ਠੀਕ ਹੈ ਠੀਕ ਹੈ ਭੈਣ ਜੀ, ਤੁਸੀਂ ਤਾਂ ਬਹੁਤਾ ਹੀ ਗੁੱਸਾ ਕਰਦੇ ਹੋ। ਲੱਗਦਾ ਭੈਣ ਜੀ ਤੁਹਾਡਾ ਬਲਾ ਹੀ ਵੱਡਾ ਟੱਬਰ ਹੈ। ਨਹੀਂ ਹੋਰ, ਅਸੀਂ ਸੇ ਜੋੜੀਆਂ ਭੈਣਾਂ ਇੱਕੋ ਘਰੇ ਦਰਾਣੀਆਂ ਜਠਾਣੀਆਂ। ਨਹੀਂ ਸਾਡੇ ਤਾਂ ਨਾ ਪਤਾ ਕਿਹੜੀ ਚਾਚੀ ਮਾਸੀ, ਨਾ ਪਤਾ ਕਿਹੜੀ ਚਾਚੀ ਮਾਸੀ, ਨਾ ਪਤਾ ਕਿਹੜੀ ਤਾਈ। ਨੀ ਇਹ ਤਾਂ ਰੱਬ ਨੇ ਰੌਣਕ ਲਾਈ, ਨੀ ਇਹ ਤਾਂ ਰੱਬ ਨੇ ਰੌਣਕ ਲਾਈ, ਨੀ ਇਹ ਤਾਂ ਰੱਬ ਨੇ ਰੌਣਕ ਲਾਈ। ਧੰਨਵਾਦ ਜੀ।
ਅਹ ਸੱਭਿਆਚਾਰ ਸਾਥ ਨੇ ਜਿਹੜਾ ਇਹ ਮੰਚ ਰਚਿਆ ਸੀਗਾ ਪੀਟੀਸੀ Punjabi ਦੇ ਨਾਲ, ਤੇ ਇਹ ਮੈਨੂੰ ਲੱਗਿਆ ਵੀ ਇੱਕ ਵਾਕਈ ਕਾਮਯਾਬ ਹੋਇਆ, ਕਿਉਂਕਿ ਜਿਹੜੀ ਤੁਸੀਂ Acting ਕੀਤੀ ਹੈ ਬਾ ਕਮਾਲ ਸੀ, ਬਹੁਤ ਖੂਬਸੂਰਤ, ਤੇ ਮੈਨੂੰ ਅੱਛਾ ਲੱਗਿਆ।